ਰਿਪੋਰਟ ਦੇਣ ਵੀ ਆਹ ਗੰਦੇ ਇਸ ਫੈਕਟਰੀ, ਇਹਦੀ ਡੇਅਰੀ ਦਾ ਪਿਆ ਗੰਦਾ ਪਾਣੀ।
ਸਮਾਜ ਕਾਨੂੰਨ ਕਹਿ ਦੂ ਇਹਨਾਂ ਦੀ ਜ਼ਿੰਮੇਵਾਰੀ, ਅਸੀਂ ਦੌੜ ਥੋੜ੍ਹੀ ਜਾਣਾ ਵਾ ਇੱਥੇ।
ਮੇਰੀ ਤੁਹਾਨੂੰ, ਤੁਸੀਂ ਰਿਸਪੈਕਟੇਬਲ ਹੋ, ਮੇਰੀ ਤੁਹਾਨੂੰ ਇੰਨੀ ਕੁ ਬੇਨਤੀ ਆ, ਕੋਈ ਪੋਲੂਸ਼ਨ ਕੰਟਰੋਲ ਬੋਰਡ ਨੇ ਪੋਲੂਸ਼ਨ ਕੰਟਰੋਲ ਬੋਰਡ ਨੇ ਆਪ 40 ਡੇਅਰੀਆਂ ਚੋਂ ਕਿਸੇ ਦੇ ਪਾਣੀ ਦੀ ਟੈਸਟਿੰਗ ਕਰਾਈ ਹੋਣੀ ਆ ਵੀ ਇਹ ਪਾਣੀ ਕੋਈ ਗੰਦਾ ਆ, ਪੋਲੂਟ ਕਰ ਰਿਹਾ।
ਤੁਹਾਨੂੰ ਦੇਣ ਲੱਗਾ। ਬਿਲਕੁਲ ਕਰਾਈ
ਕੋਈ। ਹਾਂਜੀ, ਉਹ ਇਹਨਾਂ ਨੂੰ ਤਾਂ ਕਿਸੇ ਨੂੰ ਨਹੀਂ ਆਇਆ। ਨਾਲੇ ਉਹ ਆਪ ਆ ਕੇ ਕਨੈਕਸ਼ਨ ਥੋੜ੍ਹੀ ਕੱਟਣਗੇ ਇਹਨਾਂ ਨੂੰ। ਇਹਨਾਂ ਲਈ ਕੋਈ ਬਿਜਲੀ ਦਾ ਤਾਂ ਕਨੈਕਸ਼ਨ ਉਹ ਕੱਟ ਸਕਦੇ ਆ ਵੀ ਜਾਂ ਕੋਈ ਇਹ
ਤੋਂ ਬੰਦੇ ਆਏ ਆ ਇੱਥੇ, ਕੱਲੀ ਕੱਲੀ ਸਾਨੂੰ ਦੱਸ ਕੇ ਗਏ ਵੀ ਆਹ ਤੁਹਾਨੂੰ ਗੱਲ, ਉਹਨਾਂ ਦਾ ਨੰਬਰ ਦੇ ਦਿੰਦੇ ਆ ਤੁਹਾਨੂੰ, ਪੋਲਿਊਸ਼ਨ ਵਾਲਾ ਨੰਬਰ ਲਓ ਤੁਸੀਂ, ਉਹਨਾਂ ਨਾਲ ਵੀ ਗੱਲ ਕਰ ਲਓ ਨਾ। ਆਪਾਂ ਤੇ ਕਨੈਕਸ਼ਨ ਤੁਹਾਡੇ ਨਹੀਂ
ਪੋਲੂਸ਼ਨ ਵਾਲਾ ਕੋਈ ਅਫਸਰ ਆਇਆ ਨਹੀਂ ਇੱਥੇ।
ਮੈਂ ਤੁਹਾਨੂੰ
ਕੋਈ ਪੋਲੂਸ਼ਨ ਵਾਲਾ
ਪੋਲਿਊਸ਼ਨ ਦੀ ਚਿੱਠੀ ਆਈ ਆ ਨਾ, ਮੇਰੀ ਗੱਲ
ਕੋਈ ਇਹਨਾਂ ਵੱਲੋਂ ਕੋਈ ਬੇਨਿਯਮਤਾਈ ਹੋਈ ਆ।
ਮੇਰੀ ਗੱਲ
ਹਾਂ, ਕਿਸੇ ਨੇ ਆਪਾਂ ਨੋਟਿਸ ਦੇਈਦਾ ਨਾ ਵੀ ਭਾਈ ਤੇਰੇ ਚ ਆਹ ਕਮੀ ਆ, ਮੈਂ ਤਾਂ ਹੀ ਉਹ ਮੰਗਣ ਡਿਆ ਜੀ, ਦੱਸੋ ਇਹ
ਮੇਰੀ ਤੇ ਗੱਲ ਤੁਸੀਂ ਸੁਣ ਲਓ ਹੁਣ ਜੱਜ ਸਾਹਿਬ, ਮੇਰੀ ਵੀ ਗੱਲ ਸੁਣੋ। ਜਿਹੜਾ ਨਾ ਆਪਣਾ ਵਿੱਚ ਇੱਕ ਪੋਲਿਊਸ਼ਨ ਕੰਟਰੋਲ ਨੇ ਸਾਨੂੰ ਜਿਹੜਾ ਨੋਟਿਸ ਭੇਜਿਆ, ਉਹਦੀ ਮੈਂ ਤੁਹਾਨੂੰ ਕਾਪੀ ਦਿੰਦਾ।
ਸਾਹਿਬ ਬਹਾਦਰ, ਏਦਾਂ ਮੈਂ ਮੰਨ ਲਈ ਗੱਲ, ਪੋਲੂਸ਼ਨ ਕੰਟਰੋਲ ਨੇ ਤੁਹਾਨੂੰ ਭੇਜ ਦਿੱਤਾ, ਆਪਾਂ ਮੌਕੇ ਤੇ ਜਾ ਕੇ ਦੇਖਣਾ ਹੁੰਦਾ ਵੀ ਵਾਕਈ ਪੋਲੂਟ ਕਰ ਰਹੇ ਆ। ਇਹਨਾਂ 'ਚ ਤੇ ਫੈਕਟਰੀ 'ਚ ਇਹ ਡਿਫਰੈਂਸ ਆ ਜੀ, ਠੀਕ ਹੈ ਜੀ ਗੱਲ। ਤੇ ਉਹ ਆ ਕੇ ਚੈੱਕ ਕਰਨ ਪਹਿਲਾਂ, ਉੱਥੇ ਬੈਠੇ ਆਰਡਰ ਕਰੀ ਜਾਂਦੇ ਆ, ਲੋਕੀ ਦੁਖੀ ਹੋਏ ਹੋਏ ਆ। ਫੈਕਟਰੀਆਂ ਦਾ ਤੇ ਇਹਨਾਂ ਦਾ ਡਿਫਰੈਂਸ ਆ। ਆਪਾਂ ਗੋਹੇ ਨੂੰ ਆਰਗੈਨਿਕ ਮੰਨਦੇ ਆ, ਆਪਾਂ ਕਹਿੰਦੇ ਗੋਹੇ ਦੀ ਖਾਦ ਪਾਓ।
ਵੀ ਤੁਹਾਡੇ ਬੰਦੇ ਕਨੈਕਸ਼ਨ ਨਹੀਂ ਕੱਟਦੇ, ਤੁਹਾਡੇ ਤੇ ਅਸੀਂ ਕਾਰਵਾਈ ਕਰਾਂਗੇ, ਤੁਸੀਂ ਆਪਣੇ ਕਨੈਕਸ਼ਨ ਕਟਾਓ।
ਮੈਨੂੰ ਗੱਲ ਇਹ ਇੰਨੀ ਕੁ ਆ ਵੀ ਇਹਨਾਂ 'ਚ ਇਹਨਾਂ ਦੀ ਕੋਈ ਬੇਇਮਤਾਈ ਜਾਂ ਇਹਨਾਂ ਨੂੰ ਕੋਈ ਤੁਸੀਂ ਨੋਟਿਸ ਦਿੱਤਾ ਹੋਵੇ।
ਇਸ ਪੋਲਿਊਸ਼ਨ ਵਾਲਿਆਂ ਨੇ ਤੁਹਾਡਾ ਲਿਖ ਕੇ ਦਿੱਤਾ ਕਿ ਇਹ ਪੋਲਿਊਸ਼ਨ ਕਰਦੇ ਆ।
ਪੋਲਿਊਸ਼ਨ ਵਾਲੇ ਪਾਣੀ ਡੱਕਣ, ਬੱਤੀ ਕਾਹਤੋਂ ਕਟਾਉਂਦੇ ਆ? ਕੋਈ ਮਾਲ ਮਾਰ ਇੱਕ ਮਿੰਟ, ਜਿਹੜੇ ਸਾਡੇ ਕੋਲ ਡੰਗਰ ਮਰੇ, ਉਹਦੇ ਜ਼ਿੰਮੇਵਾਰ ਤੁਸੀਂ ਹੋਗੇ।
ਮੈਂ ਕਹਿੰਦਾ ਉਹਨਾਂ ਦੇ ਅਫਸਰ ਨਾਲ ਗੱਲ ਕਰ ਲਓ।
ਨਹੀਂ ਅੰਕਲ, ਹੁਣ ਠੰਡੇ ਹੋ ਕੇ ਨਹੀਂ ਕੰਮ ਚੱਲਣਾ।
ਡੰਗਰ ਪਾਣੀ ਕਿੱਦਾਂ ਪੀਏਗਾ?
ਹਾਂ, ਠੰਡੇ ਹੋ ਕੇ ਨਹੀਂ ਹੁਣ ਕੰਮ ਚੱਲਣਾ।
ਭਾਈ ਸੱਚੀ ਦੇ ਨਾਲ ਕਸੂਰ ਨਹੀਂ ਜੇ।
ਮੇਰੀ ਗੱਲ ਸੁਣੋ, ਓਏ ਅਸੀਂ ਬੁੜ੍ਹੇ ਬੁੜ੍ਹੇ ਚੱਲਦੇ ਬਈ, ਸਾਨੂੰ ਅੰਦਰ ਦੇ ਦੇਣ, ਬੈਠੇ ਰਹਾਂਗੇ, ਕੋਈ ਨਹੀਂ।
ਨਹੀਂ, ਠੀਕ ਹੈ।
ਠੀਕ ਹੈ, ਤੁਹਾਡੀ ਉਹੀ ਜੇਈ ਸਾਹਿਬ ਨਾਲ ਗੱਲ ਠੀਕ ਹੈ।
ਤੁਸੀਂ ਅੰਦਰ ਜਾ ਕੇ ਪਹਿਲਾਂ ਮੱਝਾਂ ਦੇਖੋ।
ਤੁਸੀਂ ਏਦਾਂ ਨਾ ਸਰ,
5-7
ਪਾਣੀ ਕਿੱਥੋਂ ਲਾਵਾਂਗੇ ਨਾ, ਬੇਜ਼ਬਾਨ ਜਾਨਵਰ ਆ, ਪਾਣੀ
5 ਮਿੰਟ ਨਹੀਂ ਕੱਢਣੀਆਂ।
ਤੁਸੀਂ ਮਿਹਰਬਾਨੀ ਕਰੋ ਨਾਲ ਥੋੜ੍ਹੀ ਜਿਹੀ।
ਆਰਾਮ ਨਾਲ ਕਰੋ ਕੰਮ।
ਤੁਹਾਡੀ ਹੈਲਪ ਦੇ ਨਾਲ ਹੀ ਸਾਡੀ ਹੈਲਪ ਹੋਣੀ ਹੈ।
ਆਰਾਮ ਨਾਲ ਕੰਮ ਕਰੋ, ਆਰਾਮ ਨਾਲ ਜਿਹੜਾ ਕਰਨਾ।
ਤੁਸੀਂ ਹੈਲਪ ਕਰਨੀ ਹੈ।
ਕਿਸੇ ਦਾ ਇੱਕ ਡੰਗਰ ਹੀ ਮਰ ਗਿਆ, ਤੁਹਾਡੇ ਸਿਰ ਤੇ ਇਤਰਾਜ਼ ਆਉਣਾ ਸਾਰਾ।
ਲੱਖ ਲੱਖ ਰੁਪਏ ਤੋਂ ਘੱਟ ਜਾਨਵਰ ਨਹੀਂ ਆ।
ਲੱਖ ਕਿਸੇ ਦਾ ਜੋ ਮੰਡੀ 'ਚ ਕੇ ਭੈਦਾ ਅਗਲਾ।
1.5 ਲੱਖ ਨੂੰ ਘੱਟ ਮੱਝ ਨਹੀਂ ਆਉਣ ਡਈ ਅੱਜ।
ਮੱਝ 1.5 1.5, 2-2 ਲੱਖ ਦੀ ਆ।
ਗਾਈ ਦੀ ਵਿਕੀ ਹੈ 2-2 ਦੀ, 100 100।
ਤੇ ਗਾਈ 1.5 1.5 ਲੱਖ ਦੀ ਆ ਅੰਕਲ ਹੋਣਾਂ ਕੋਲ 100।
ਪਹਿਲਾਂ ਕੋਈ
ਮਰ ਗਿਆ ਤੇ ਇਹਨਾਂ ਦੇ ਖਾਤੇ ਪੈ ਗਿਆ ਬਿਜਲੀ ਬੋਰਡ ਦੇ।
ਕੋਈ ਨੋਟਿਸ ਦਿੱਤੇ ਗਏ ਸੀ ਇਹਨਾਂ ਨੂੰ ਪਹਿਲਾਂ ਆਪਣੇ ਵੱਲੋਂ?
ਕੋਈ ਨੋਟਿਸ ਨਹੀਂ, ਕੋਈ ਕੁਛ ਨਹੀਂ। ਅਸੀਂ ਬਾਦਲ ਸਾਹਿਬ ਦੀ ਸਰਕਾਰ ਦੇ ਟਾਈਮ ਤੇ ਡੈਰੀਆਂ ਪਾਈਆਂ ਸੀ। ਉਹਨਾਂ ਸਾਨੂੰ ਇਹੀ ਕਿਹਾ ਸੀ ਬਾਦਲ ਸਾਹਿਬ ਕੋਲ, ਉਹਨਾਂ ਕਿਹਾ ਸੀ ਜਿੱਥੇ ਤੁਹਾਡੀ ਪਾਣੀ ਦਾ ਨਿਕਾਸ ਸ਼ਹਿਰ ਛੱਡ ਕੇ ਉੱਥੇ ਚੱਲ ਜਾਓ।
ਅਸੀਂ ਉਦੋਂ ਅੱਜ 20, 22, 24 ਸਾਲ ਹੋ ਗਏ ਨੇ, ਅਸੀਂ ਇੱਧਰ ਆ ਗਏ ਸਾਰੇ ਡੈਰੀਆਂ ਵਾਲੇ। 400 ਡੈਰੀ ਜਮਸ਼ੇਰ ਏ, ਇੱਥੇ 40 ਡੈਰੀਆਂ ਹੈ। ਜਮਸ਼ੇਰ ਵਾਲੀ 400 ਡੈਰੀ ਦਾ ਕੋਈ ਦੁੱਖ ਨਹੀਂ, ਸਿਰਫ 40 ਵਾਲੀਆਂ ਡੈਰੀਆਂ ਦਾ ਦੁੱਖ ਏ। ਇੱਥੇ ਜ਼ਿਆਦਾ ਕੈਂਸਰ ਇਸ ਪਾਣੀ 'ਚੋਂ ਹੁੰਦੀ ਏ, ਉਧਰੋਂ ਨਹੀਂ ਕੈਂਸਰ ਜਾਂਦੀ।
ਇਹਦੇ ਵਿੱਚ ਕੋਈ ਫੈਕਟਰੀ ਵੀ ਆ ਰਹੀ, ਉਹਨਾਂ ਦਾ ਤਿਆਬ ਦਾ ਪਾਣੀ ਉਹ ਨਹੀਂ ਦਿਖਦਾ ਇਹਨਾਂ ਨੂੰ?
ਸਭ ਕੁਝ ਇਹਦੇ ਵਿੱਚ ਪੈਂਦਾ ਹੈ।
ਨਹੀਂ, ਉਹ ਨਹੀਂ ਦਿਖਦਾ ਇਹਨਾਂ ਨੂੰ?
ਪਤਾ ਨਹੀਂ ਡੈਰੀਆਂ ਵਾਲਾ ਤੋਂ ਕੀ ਜੈਲਸ।
ਨਹੀਂ, ਇਹਨਾਂ ਨੂੰ ਗੋਇਆ ਦਿਖਦਾ ਪਿਆ, ਕੈਮੀਕਲ ਕੁਝ ਨਹੀਂ ਦਿਖਦਾ ਪਿਆ ਇਹਨਾਂ ਨੂੰ?
ਹੋਰ ਨਹੀਂ ਨਾ, ਉਹ ਨਹੀਂ ਨਾ ਦਿਸਦਾ, ਸਿਰਫ ਡੈਰੀਆਂ ਵਾਲੇ ਦਿਸਦੇ ਨੇ।
ਜਿਹੜਾ ਗੋਬਰ ਵਾਲਾ ਪਾਣੀ ਹੁੰਦਾ ਤੇ ਉਹਦਾ ਵੀ ਆਰਗੈਨਿਕ ਹੈ ਜੀ।
ਅੱਛਾ ਜੀ।
ਸਾਡਾ ਪਾਣੀ ਜਿਹੜਾ ਡੈਰੀਆਂ ਦਾ, ਇਹ ਤੇ ਆ ਚਮਿਆਰੇ ਤਾਂ ਹੀ ਖਤਮ ਹੋ ਜਾਂਦਾ। ਲੋਕੀ ਜਿਹੜੇ ਜ਼ਿਮੀਂਦਾਰ ਨੇ ਉਹ ਖੁਸ਼ ਨੇ ਵੀ ਆ ਗੋਇਆ ਪੈਂਦਾ ਪਾਣੀ ਦੇ ਵਿੱਚ ਤੇ ਇਹ ਸਾਨੂੰ ਵਧੀਆ ਰਹੇਗਾ, ਸਾਡੀਆਂ ਫਸਲਾਂ ਠੀਕ ਹੋਣਗੀਆਂ। ਸਾਡੇ ਦਾ ਤੇ ਤਲਵਾਰ ਲਟਕਾਈ 4 ਸਾਲ ਹੋ ਗਏ ਨੇ, ਰੋਜ਼ ਹੀ ਆਹ ਤੁਹਾਡਾ ਕਨੈਕਸ਼ਨ ਕੱਟ, ਤੁਹਾਡਾ ਆਹ ਕੱਟ ਦੇਣਾ, ਤੁਹਾਡਾ ਆਹ ਕੱਟ ਦੇਣਾ। ਅਸੀਂ ਫੁੱਟਬਾਲ ਚੌਂਕ ਹੋਰ ਜ਼ਿਮੀਂਦਾਰ ਸੱਦ ਕੇ ਅਸੀਂ ਧਰਨਾ ਲਾਵਾਂਗੇ ਉੱਥੇ, ਕੱਟੇ ਜਿਹੜਾ ਕੋਈ ਕੱਟਦਾ ਸਾਡਾ।
ਨਹੀਂ, ਕਿਤੇ ਆਪਣੇ ਦੋ ਕੱਟੇ ਗਏ, ਦੁਬਾਰਾ ਜੋੜਨਗੇ ਉਹਨੇ?
ਜੋੜਨਗੇ, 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 ਕਿਉਂ ਨਾ।
ਇਹ ਨਾ ਜੋੜੇ ਗਏ ਇਹਨਾਂ ਦੇ ਵੱਲੋਂ ਫਿਰ ਅਗਲਾ
ਨਾ ਜੋੜੇਗੇ ਤੇ ਫਿਰ ਉਹ ਧਰਨਾ ਫਿਰ ਅੱਜ ਹੀ ਲੱਗ ਜਾਏਗਾ। ਅਸੀਂ ਡੈਰੀਆਂ ਵਾਸਤੇ ਪੋਲੂਸ਼ਨ ਬੋਰਡ ਨੇ ਆਪਣੇ ਇਲੈਕਟ੍ਰਿਸਿਟੀ ਬੋਰਡ ਵਾਲਿਆਂ ਨੂੰ ਕਿਹਾ ਸੀ ਵੀ ਕਨੈਕਸ਼ਨ ਕੱਟੋ ਹੁਣ ਸਾਡੀ ਗੱਲਬਾਤ ਹੋ ਗਈ ਬਹਿ ਕੇ, ਅਸੀਂ ਬਾਬਾ ਜੀ ਗਏ ਬਾਹਰ ਕਿਤੇ, ਉਹਨਾਂ 10 ਤਰੀਕ ਤੱਕ ਆ ਜਾਣਾ।
ਜੀ।
ਸਰ, ਖਾਲੀ ਡੈਰੀਆਂ ਦੇ ਹੀ ਕਨੈਕਸ਼ਨ ਕੱਟੇ ਜਾ ਰਹੇ ਜਾਂ ਕਿਤੇ ਫੈਕਟਰੀਆਂ ਦੇ ਵੀ ਆ?
ਸਿਰਫ ਡੈਰੀਆਂ ਦੇ।
ਸਰ, ਕਿਹਾ ਵੀ ਨੋ ਫੈਕਟਰੀਆਂ ਵੀ ਹੈ।
ਉਹਨਾਂ ਨੇ
ਸ਼ਾਇਦ ਹੋਣਗੀਆਂ, ਉਹ ਆਪਾਂ ਨੂੰ ਨਹੀਂ ਉਹਦੇ ਬਾਰੇ, ਆਪਾਂ ਨੂੰ ਡੈਰੀਆਂ ਵਾਲੇ, ਸਾਡੀਆਂ 42 ਡੈਰੀਆਂ ਇੱਥੇ।
ਠੀਕ ਹੈ।
ਬਾਕੀ 400 ਡੈਰੀ ਜਮਸ਼ੇਰ 'ਚ, ਉਹਨਾਂ ਕਿਸੇ ਇਸੇ ਨਾਲੇ 'ਚ ਉਹਨਾਂ ਦਾ ਪਾਣੀ ਪੈਂਦਾ ਇਸੇ ਨਾਲੇ ਸਾਡੇ 40 ਡੈਰੀਆਂ ਭੈੜੀਆਂ ਲੱਗਦੀਆਂ।
ਜੀ। ਸਰ, ਵਜ੍ਹਾ ਕੀ ਹੈ ਜਿਹੜੀ ਇੱਧਰ ਹੈ ਜਿਹੜਾ ਕਨੈਕਸ਼ਨ ਕਿਉਂ ਕੱਟੇ ਜਾ ਰਹੇ ਆ? ਉੱਧਰ ਵੀ ਇਹੀ ਨਾਲਾ ਤੇ ਇੱਧਰ ਵੀ ਇਹੀ ਨਾਲਾ, ਕੀ ਵਜ੍ਹਾ ਕੀ?
ਕਿਹਾ ਜਾ ਸਕਦਾ ਵੀ ਕਿਸੇ ਦਾ ਕੀ ਵਿਚਾਰ ਹੈ, ਕਿਉਂ ਇਦਾਂ ਕਰਦੇ ਆ।
ਥੋੜੀਆਂ ਛੇਤੀ ਕਾਬੂ ਆ ਜਾਂਦੇ ਨੇ।
ਕੰਟਰੋਲ ਬੋਰਡ ਦੀਆਂ ਇੰਸਟਰਕਸ਼ਨਸ ਦੇ ਉੱਪਰ ਜਿਹੜੀਆਂ ਇੰਡਸਟਰੀਜ਼ ਜਾਂ ਡੇਅਰੀਆਂ ਪੋਲਿਊਸ਼ਨ ਫੈਲਾ ਰਹੀਆਂ ਨੇ, ਉਹਨਾਂ ਦੇ ਕਨੈਕਸ਼ਨ ਕੱਟਣ ਦਾ ਆਦੇਸ਼ ਸੀਗਾ। ਉਹਨਾਂ ਦੀ ਕੰਪਲਾਈਂਸ ਵਾਸਤੇ ਆਏ ਸੀਗੇ ਤੇ ਮੌਕੇ ਤੇ ਡੇਅਰੀ ਮਾਲਕਾਂ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਆ ਤੇ ਮੌਕੇ ਦੇ ਕਾਉਂਸਲਰ ਅਮਿਤ ਸਿੰਘ ਸੰਧਾ ਜੀ ਤੇ ਹੋਰ ਮੋਤਬਰ ਬੰਦਿਆਂ ਨੇ ਕਿਹਾ ਕਿ ਸਾਨੂੰ 10 ਤਰੀਕ ਤੱਕ ਦਾ ਟਾਈਮ ਦਿੱਤਾ ਜਾਏ ਤਾਂ ਕਿ ਅਸੀਂ ਪੋਲਿਊਸ਼ਨ ਕੰਟਰੋਲ ਬੋਰਡ ਦੇ ਅਧਿਕਾਰੀਆਂ ਕੋਲ ਐਨਓਸੀ ਲੈ ਲਾਂਗੇ।
ਤੁਸੀਂ ਕਿਤੇ ਇੱਕ ਬਿੱਲ ਦੀ ਵੀ ਗੱਲ ਕਰਦੇ, ਕਿਤੇ ਬਿੱਲ ਨਹੀਂ ਦਿੱਤੇ ਗਏ, ਉਹ ਕੀ ਮਾਮਲਾ?
ਜਿਨ੍ਹਾਂ ਨੇ ਨਹੀਂ ਦਿੱਤੇ, ਉਹ ਜਿੱਦਾਂ ਡਿਫਾਲਟਿੰਗ ਅਮਾਉਂਟ ਜਿਨ੍ਹਾਂ ਦੀ ਹੁੰਦੀ ਬਿੱਲ ਰੂਟੀਨ 'ਚ ਕਈ ਪੇ ਨਹੀਂ ਕਰਦੇ, ਉਹਨਾਂ ਦੇ ਕਨੈਕਸ਼ਨ ਆਪਾਂ ਕੱਟਾਂਗੇ, ਉਹਦੇ ਵਾਸਤੇ ਕੋਈ
ਸਰ, ਕਿੰਨੇ ਕਨੈਕਸ਼ਨ ਆ ਜਿਹੜੇ ਇੱਥੇ ਜਿਹੜੇ ਡੈਰੀਆਂ ਦੇ ਜਿਹੜੇ ਕੱਟੇ ਜਾ ਰਹੇ ਆ?
29 ਕਨੈਕਸ਼ਨ ਸੀਗੇ ਡੈਰੀਆਂ ਦੇ ਤੇ ਬਾਕੀ ਇੰਡਸਟਰੀ ਦੇ ਸੀ।
ਇੰਡਸਟਰੀ ਦੇ ਕਿੰਨੇ ਆ ਸਰ?
ਇੰਡਸਟਰੀ ਦੇ 10 ਕੁ ਕਨੈਕਸ਼ਨ ਲਗਭਗ ਹੈਗੇ ਆ।
ਠੀਕ ਹੈ।
ਕੁੱਲ ਮਿਲਾ ਕੇ 40 ਕੁ ਕਨੈਕਸ਼ਨਾਂ ਦੇ ਅਪਰੋਕਸੀਮੇਟਲੀ ਹੈਗੇ ਜਿਹੜੇ ਆਪਾਂ ਕੱਟਣੇ ਸੀਗੇ।
ਠੀਕ ਹੈ।
ਜੀ।
ਸਰ, ਅੱਜ ਮੌਕੇ ਤੇ ਕੀ ਨਿਬੜ ਗਈ ਹੁਣ? ਕਿਹਦਾ ਪਿੰਡ ਸਾਰਾ ਇਕੱਠਾ ਹੋਇਆ ਸੀ, ਲੈ ਗਏ ਪਾਣੀ ਨੂੰ ਲੈ ਗਏ ਕਿਤੇ ਕਹਿੰਦੇ ਪਏ ਸੀ।
ਸਰ, ਖਾਲੀ ਫੈਕਟਰੀਆਂ ਦਾ ਵੀ ਹੈ ਜਾਂ ਡੈਰੀਆਂ ਦਾ ਹੀ ਹੈ ਜੀ?
ਫੈਕਟਰੀਆਂ ਵੀ, ਨੌ ਫੈਕਟਰੀਆਂ ਵੀ, 29 ਡੈਰੀਆਂ।
ਸਰ, ਫੈਕਟਰੀ ਨੇ ਨੋਟਿਸ ਦਿੱਤੇ ਕਿ ਕੋਈ ਆਪਣੇ ਵੱਲੋਂ?
ਹਾਂਜੀ, ਦੇ ਦਿੱਤੇ ਜੀ।
ਹਾਂਜੀ।
ਨੋਟ ਸਰ ਭੇਜੇ ਸੀ ਇਹਨਾਂ ਨੂੰ ਪਹਿਲਾਂ?
ਨੋਟਸ ਰਿਕਾਰਡ ਦੇ ਵਿੱਚ ਹੈਗੇ ਆ, 9ਵੇਂ ਮਹੀਨੇ ਨੋਟਸ ਦਿੱਤੇ ਸੀ।
ਨੌਵੇਂ ਮਹੀਨੇ ਨੋਟਿਸ ਦਿੱਤੇ ਗਏ ਇਹਨਾਂ ਨੂੰ। ਹੁਣ ਕਦੋਂ ਜੀ ਇੱਧਰ ਆਏ ਸੀ ਮੌਕੇ ਤੇ, ਫੈਕਟਰੀ ਦੇ ਵੱਲ ਵੀ ਗਏ ਸੀ?
ਹਾਂਜੀ।
ਗਏ ਸੀ।
ਹਾਂਜੀ।
ਉਹਨਾਂ ਦਾ ਕੀ ਕਹਿਣਾ ਸੀ?
ਉਹਨਾਂ ਦਾ ਕੀ ਕਹਿਣਾ ਸੀ ਮੈਂ ਕਿਹਾ ਫੈਕਟਰੀ ਵਾਲੇ ਦਾ?
ਫੈਕਟਰੀਆਂ ਦਾ ਵੀ ਇਹੀ ਹੈ ਵੀ ਸਾਨੂੰ ਟਾਈਮ ਦਿੱਤਾ ਜਾਵੇ। ਇੱਕ ਦੋ ਨੇ ਸਾਨੂੰ ਦਿਖਾ ਵੀ ਦਿੱਤੀ ਜਿਹੜੀ ਐਨਓਸੀ ਲੈਂਦੀ ਹੈ। ਤੇ ਬਾਕੀ ਵੀ ਕਰ ਰਿਹਾ ਕਾਰਵਾਈ।
ਉਹਨਾਂ ਫੈਕਟਰੀ ਵਾਲੇ ਕੀ ਕੈਮੀਕਲ ਨਹਿਰਾਂ ਵਿੱਚ ਜਾਂਦਾ ਪਿਆ, ਕਿੰਨਾ ਪਾਈਪਾਂ ਤੇ ਆਪ ਦੇ ਦਿੱਤੀ, ਉਹ ਚੀਜ਼ ਦਾ ਨੁਕਸਾਨ, ਉਹ ਚੀਜ਼ ਨਹੀਂ ਦੇਖੀ ਗਈ ਆਪਣੇ ਵੱਲੋਂ?
ਪਤਾ ਲੱਗ ਰਿਹਾ ਕਿ ਜ਼ਿਆਦੀਆਂ ਫੈਕਟਰੀਆਂ।
ਨਹੀਂ, ਨੌ ਹੀ ਆ, ਮੇਰੇ ਕੋਲ ਲਿਸਟ ਹੈਗੀ ਹੈ ਜੀ। ਹਾਂਜੀ ਹਾਂਜੀ।
ਕਿਹਦਾ ਫੈਕਟਰੀ ਦਾ ਕੈਮੀਕਲ ਜਾਂਦਾ ਪਿਆ, ਨਹਿਰਾਂ ਦੇ ਵਿੱਚ ਜਾਂਦਾ ਪਿਆ, ਉਹ ਚੀਜ਼ ਵੱਲ ਉਹਨਾਂ ਨੂੰ ਧਿਆਨ 'ਚ ਨਹੀਂ ਲੈਂਦਾ ਤੁਸੀਂ?
ਨਹੀਂ, ਉਹ ਤਾਂ ਉਹ ਪੋਲੂਸ਼ਨ ਕੰਟਰੋਲ ਵਾਲੇ ਦੇਖ ਕੇ ਗਏ ਨਾ ਆਪ।
ਦੇਖ ਕੇ ਗਏ ਉਹ ਮੌਕੇ?
ਸਾਨੂੰ ਤਾਂ ਕਨੈਕਸ਼ਨ ਕੱਟਣ ਦੇ ਆਰਡਰ ਹੈ ਇਕੱਲੇ।
ਠੀਕ ਹੈ। ਉਹਨੇ ਕਿੰਨਾ ਕੁ ਟਾਈਮ ਦਿੱਤਾ ਗਿਆ ਇਹਨਾਂ ਨੂੰ?
10 ਮਾਰਚ ਤੇ ਹੀ ਗਿਆ ਜੀ।
ਠੀਕ ਹੈ ਜੀ, ਓਕੇ। ਕੀ ਨਾਮ ਕੀ ਸ਼ੁਭ ਨਾਮ?
ਅਵਤਾਰ ਸਿੰਘ ਜੀ, ਅਵਤਾਰ ਸਿੰਘ।
ਓਕੇ।